ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਅੱਜ ਤੁਹਾਡੇ ਨਾਲ ਜਿਹੜਾ ਲਾਈਵ ਹੋਣ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੀ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਕੱਲ੍ਹ ਜਿਹੜੀ ਫਿਰ ਹੈ ਦਿਲ ਦਹਿਲਾਉਣ ਵਾਲੀ ਜਿਹੜੀ ਇੱਕ ਵਾਰਦਾਤ ਹੋਈ ਹੈ ਮੋਗਾ ਦੇ ਵਿੱਚ। ਮੋਗਾ ਦੇ ਵਿੱਚ ਸਾਡੇ ਇੱਕ ਭਰਾ ਸ਼ਿਵ ਸੈਨਿਕ ਮੰਗਤ ਰਾਮ ਮੰਗਾ ਜੀ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜੋ ਕਿ ਬਹੁਤ ਹੀ ਜ਼ਿਆਦਾ ਇੱਕ ਦੁਖਦਾਈ ਗੱਲ ਹੈ। ਪਰ ਦੁੱਖ ਦੀ ਗੱਲ ਹੈ ਕਿ ਪ੍ਰਸ਼ਾਸਨ, ਮਾਨ ਜੋ ਸਾਡੇ ਸੀਐਮ ਸਾਹਿਬ ਜਿਹੜੇ ਆ, ਉਹ ਕੁੰਭਕਰਨੀ ਨੀਂਦ ਸੁੱਤੇ ਪਏ ਆ। ਪਿਛਲੇ ਕਿੰਨੇ ਲੰਮੇ ਸਮੇਂ ਤੁਸੀਂ ਦੇਖਿਆ, ਕੁਝ ਸਮੇਂ ਬਾਅਦ ਹੀ ਕਿਸੇ ਨਾ ਕਿਸੇ ਸ਼ਿਵ ਸੈਨਿਕ ਦਾ, ਹਿੰਦੂ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਔਰ ਦੁੱਖ ਦੀ ਗੱਲ ਹੈ, ਜਿਹੜਾ ਉਹ ਤੋਂ ਬਾਅਦ ਗੱਲ ਹੁੰਦੀ ਹੈ, ਉਹਦੇ ਵਿੱਚ ਇੱਕੋ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਇਹ ਕਤਲ ਹੋਇਆ ਆਪਸੀ ਰੰਜਿਸ਼ ਕਰਕੇ ਹੋਇਆ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਜਿੰਨੇ ਵੀ ਸ਼ਿਵ ਸੈਨਿਕ ਮਾਰੇ ਜਾਂਦੇ ਨੇ ਜਾਂ ਹਿੰਦੂ ਲੀਡਰ ਮਾਰੇ ਜਾਂਦੇ ਨੇ, ਇੱਕੋ ਗੱਲ ਕਿਉਂ ਕਹੀ ਜਾਂਦੀ ਹੈ ਕਿ ਇਹ ਜਿਹੜਾ ਕਤਲ ਹੋਇਆ ਆਪਸੀ ਰੰਜਿਸ਼ ਕਰਕੇ ਹੋਇਆ। ਇਸ ਕੇਸ ਦੇ ਵਿੱਚ ਵੀ ਜਿਹੜੀ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਨਿਕਲੇਗੀ ਕਿ ਆਪਸੀ ਰੰਜਿਸ਼ ਕਰਕੇ ਹੋਇਆ। ਪੰਜਾਬ ਦੇ ਵਿੱਚ ਕਿੰਨੇ ਅਸੀਂ ਆਪਣੇ ਹੀਰੇ, ਆਪਣੇ ਸੱਜੀਆਂ ਖੱਬੀਆਂ ਬਾਹਾਂ, ਆਪਣੀਆਂ ਵੱਡੇ ਭਰਾ, ਕੋਈ ਛੋਟੇ ਭਰਾ, ਕਿੰਨੇ ਅਸੀਂ ਗਵਾ ਚੁੱਕੇ ਹਾਂ। ਕਿਉਂ? ਕਿਉਂਕਿ ਸ਼ਿਵ ਸੈਨਿਕ ਜਿਹੜੇ ਸੱਚ ਬੋਲਦੇ ਨੇ, ਹਮੇਸ਼ਾ ਦੇਸ਼ ਹਿੱਤ ਦੀ ਗੱਲ ਕਰਦੇ ਨੇ, ਆਪਸੀ ਭਾਈਚਾਰਕ ਸਾਂਝਾਂ ਨੂੰ ਜੋੜਨ ਦੀ ਗੱਲ ਕਰਦੇ ਨੇ ਔਰ ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਬੋਲਦੇ ਨੇ। ਸੋ ਦੋਸਤੋ, ਜਿਹੜੇ ਅਸੀਂ ਸ਼ਿਵ ਸੈਨਿਕ ਲੋਕ ਹਾਂ, ਸੱਚ ਬੋਲਣ ਵਾਲੇ, ਇਸੇ ਕਰਕੇ ਇਹੋ ਜਿਹੇ ਲੋਕਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ। ਕਿਸੇ ਵੀ ਸ਼ਿਵ ਸੈਨਿਕ ਦੀ ਜਿਹੜੀ ਰੱਖਿਆ ਹੈ, ਉਹ ਮੈਂ ਦੇਖਦਾ ਆ ਰਿਹਾ ਕਿ ਨਹੀਂ ਕੀਤੀ ਜਾ ਰਹੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਕਿੱਥੇ ਹੈ ਸਾਡੀ ਆਈਬੀ? ਕਿੱਥੇ ਹੈ ਸਾਡੀ ਸੀਆਈਡੀ? ਕੀ ਜ਼ਿੰਮੇਵਾਰੀ ਇਹਨਾਂ ਦੀ? ਦਿਨ ਦਿਹਾੜੇ ਸਾਡੇ ਭਰਾ ਸਾਡੇ ਕਤਲ ਕਰਤੇ ਜਾਂਦੇ ਨੇ। ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ, ਤੁਹਾਨੂੰ ਪਤਾ ਹੀ ਹੈ। ਕੱਲ੍ਹ ਮੋਗੇ ਦੇ ਵਿੱਚ ਵੀ ਕੱਲ੍ਹ ਇੱਕ ਹੋਰ ਵਿਅਕਤੀ ਦਾ ਵੀ ਕਤਲ ਕੀਤਾ ਗਿਆ। ਕੁਝ ਸਮੇਂ ਬਾਅਦ ਹੀ ਕੁਝ ਸਮੇਂ ਬਾਅਦ ਹੀ ਜਿਹੜਾ ਸਾਡਾ ਕੋਈ ਨਾ ਕੋਈ ਹਿੰਦੂ ਭਰਾ ਜਿਹੜਾ ਸਨਾਤਨ ਲਈ ਕੰਮ ਕਰਦਾ, ਦੇਸ਼ ਹਿੱਤ ਲਈ ਕੰਮ ਕਰਦਾ, ਉਹਨੂੰ ਮਾਰ ਦਿੱਤਾ ਜਾਂਦਾ। ਕਦੋਂ ਤੱਕ ਚੱਲੇਗੀ ਇਹ ਖੂਨੀ ਖੇਡ ਆਖਰ? ਕੁਝ ਸਮਾਂ ਪਹਿਲਾਂ ਦੋ ਤਿੰਨ ਵਾਰ ਜਿਹੜਾ ਮੇਰੇ ਤੇ ਅਟੈਕ ਕਰਨ ਜਿਹੜੇ ਆਏ ਸੀ ਗੈਂਗਸਟਰ ਜਿਹੜੇ, ਉਹ ਪੁਲਿਸ ਨੇ ਫੜੇ ਆ। ਲਾਸਟ ਟਾਈਮ ਜਿਹੜਾ ਪਹਿਲਾਂ ਦੋ ਵਾਰ ਦਿਲਪ੍ਰੀਤ ਰਿੰਦਾ ਮੈਨੂੰ ਮਾਰਨ ਆਏ ਸੀ, ਫਿਰ ਇੱਕ ਬਾਹਰਲੇ ਮੁਲਕ ਤੋਂ ਕਿਤੋਂ ਆਇਆ ਸੀ, ਨਵੇਂ ਸ਼ਹਿਰ ਫੜਿਆ ਗਿਆ ਸੀ। ਉਹ ਤੋਂ ਬਾਅਦ ਜਿਹੜਾ ਮੇਰੇ ਘਰੇ ਹੈਂਡ ਗ੍ਰਨੇਡ ਸੁੱਟਣ ਬੰਦੇ ਆਏ ਸੀ, ਉਹਨਾਂ ਨੂੰ ਖੰਨੇ ਪੁਲਿਸ ਨੇ ਫੜ ਲਿਆ, ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ। ਕਿੱਥੇ ਹੈ ਸਾਡੀ ਸੁਰੱਖਿਆ, ਅੱਜ ਮੈਂ ਪੁੱਛਣਾ ਚਾਹੁੰਦਾ। ਜੋ ਲਾਸਟ ਟਾਈਮ ਦੇ ਵਿੱਚ ਮੈਨੂੰ ਚਾਰ ਬੰਦੇ ਮੇਰੇ ਘਰੇ ਵੜ ਗਏ ਸੀ ਮਾਰਨ, ਉਹ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੂਜੇ ਦਿਨ ਜਿਹੜਾ ਇੱਕ ਦੋ ਤਾਂ ਮੇਰੇ ਨਾਲ ਦੇ ਪਿੰਡਾਂ ਦੇ ਸੀ ਰਲੇ ਹੋਏ, ਇੱਕ ਮੇਰੇ ਪਿੰਡ ਦਾ ਸੀ, ਜੋ ਅੱਜ ਅੱਜ ਜੇਲ੍ਹ ਦੇ ਵਿੱਚ ਬੰਦ ਨੇ। ਕਿੱਥੋਂ ਆਏ ਉਹਨਾਂ ਕੋਲ ਹੈਂਡ ਗ੍ਰਨੇਡ? ਜੇ ਉਹ ਖੰਨੇ ਪੁਲਿਸ ਖੰਨੇ ਦੇ ਵਿੱਚ ਪੁਲਿਸ ਨਾ ਰਾਤ ਨੂੰ ਫੜਦੀ ਉਹਨਾਂ ਨੂੰ, ਤਾਂ ਉਸ ਰਾਤ ਨੂੰ ਉਹਨਾਂ ਨੇ ਮੇਰੇ ਘਰੇ ਹੈਂਡ ਗ੍ਰਨੇਡ ਸੁੱਟਣੇ ਸਨ।
ਪਰ ਜਿਹੜੀ ਹੈ ਸਾਡੀ ਸੁਰੱਖਿਆ ਕਿਉਂ ਨਹੀਂ ਯਕੀਨੀ ਬਣਾਈ ਜਾ ਰਹੀ? ਕਿ ਅਸੀਂ ਗਲਤ ਕਰ ਰਹੇ ਹਾਂ ਦੇਸ਼ ਹਿੱਤ ਲਈ ਗੱਲ, ਜਿਹੜਾ ਦੇਸ਼ ਦੀ ਆਪਸੀ ਭਾਈਚਾਰਕ ਸਾਂਝਾਂ ਨੂੰ ਜੋੜਨ ਦੀਆਂ ਗੱਲਾਂ ਕਰਦੇ ਹਾਂ, ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਬੋਲਦੇ ਹਾਂ, ਕਿ ਅਸੀਂ ਗਲਤ ਕਰ ਰਹੇ ਹਾਂ? ਅਸੀਂ ਕਿੱਥੇ ਗਲਤ ਹੈ, ਸਾਨੂੰ ਦੱਸਿਆ ਤਾਂ ਜਾਵੇ। ਜੇ ਅਸੀਂ ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਬੋਲਦੇ ਹਾਂ ਤਾਂ ਅਸੀਂ ਗਲਤ ਕਰ ਰਹੇ ਹਾਂ, ਮਾੜਾ ਕਰ ਰਹੇ ਹਾਂ। ਆਏ ਆਪਸੀ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਹਾਂ, ਕਿ ਮਾੜਾ ਕਰਦੇ ਹਾਂ? ਆ ਟੁੱਚੇ ਜਿਹੇ ਕਤੀੜਾਂ ਜੀਆਂ ਗੈਂਗਸਟਰਾਂ ਦੇ ਨਾਂ ਤੇ ਜਿਹੜੇ ਚੋਰ ਲੁੱਚੇ ਲਫੰਗੇ ਜਿਹੜੇ ਹੁੰਦੇ ਨੇ, ਇਹਨਾਂ ਨੂੰ ਗੈਂਗਸਟਰ ਕਹਿ ਕੇ ਸੰਬੋਧਿਤ ਕੀਤਾ ਜਾਂਦਾ। ਇਹ ਕਤੀੜਾਂ ਨੇ ਸਿਰੇ ਦੀਆਂ, ਚੋਰ ਨੇ ਇਹ, ਇਹਨਾਂ ਦੇ ਚੋਰੀਆਂ ਦੇ ਪਰਚੇ ਨੇ, ਠੱਗੀਆਂ ਦੇ ਪਰਚੇ ਨੇ, ਡਕੈਤ ਨੇ ਇਹ। ਕਿਉਂ ਇਹਨਾਂ ਨੂੰ ਮੌਕੇ ਤੇ ਫੜਿਆ ਜਾਂਦਾ? ਕਿਉਂ ਇਹਨਾਂ ਦਾ ਐਨਕਾਊਂਟਰ ਨਹੀਂ ਕੀਤਾ ਜਾਂਦਾ? ਆਹ ਗੋਲਡੀ ਬਰਾੜ ਕਤੀੜ ਵਰਗੇ ਜਿਹੜੇ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਕਿਉਂ ਨਹੀਂ ਇੰਡੀਆ ਲਿਆਂਦੇ ਜਾਂਦੇ? ਹੋਰ ਇਹੋ ਜਿਹੇ ਕਿੰਨੇ ਭੰਗੌੜੇ ਕੁੱਤੇ ਨੇ ਇਹ, ਜਿਹੜੇ ਆਪਣੇ ਨੂੰ ਬਹੁਤ ਵੱਡੇ ਗੈਂਗਸਟਰ ਸਮਝਦੇ ਨੇ, ਕੋਈ ਪੈਸੇ ਲਈ ਕਿਸੇ ਨੂੰ ਮਾਰ ਰਿਹਾ, ਕੋਈ ਮਾਹੌਲ ਖਰਾਬ ਕਰਨ ਲਈ ਮਾਰ ਰਿਹਾ। ਪਰ ਮੇਰਾ ਸਭ ਤੋਂ ਬੜਾ ਸਵਾਲ ਤਾਂ ਇਹ ਹੈ ਕਿ ਸਾਡੇ ਆਈ ਬੀ ਕਿੱਥੇ ਹੈ, ਸਾਡੀ ਸੀ I D ਕਿੱਥੇ ਹੈ? ਕਿਆ ਇੰਟੈਲੀਜੈਂਸ ਫੇਲ ਹੋ ਚੁੱਕੀ ਹੈ ਸਾਡੀ? ਸਾਡੇ ਭਰਾ ਮਾਰੇ ਜਾਂਦੇ ਨੇ, ਹਿੰਦੂ ਭਰਾ ਸਾਡੇ ਕਿੰਨੇ ਹੀ ਮੈਂ ਗਿਣਾਦਾ ਤੁਹਾਨੂੰ, ਪਿਛਲੇ ਦਿਨਾਂ ਦੇ ਵਿੱਚ ਮਾਰ ਦਿੱਤੇ ਗਏ। ਕਿਆ ਸਾਡੀ ਸਿਰਫ ਇਹੀ ਗਲਤੀ ਸੀ ਕਿ ਉਹ ਦੇਸ਼ ਹਿੱਤ ਦੀਆਂ ਗੱਲਾਂ ਕਰਦੇ ਸੀ, ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਬੋਲਦੇ ਸੀ? ਪਿਛਲੇ ਕਿੰਨੇ ਸਮੇਂ ਤੋਂ ਮੈਨੂੰ ਜਿਹੜਾ ਮਾਰਨ ਦੀ ਜਿਹੜੀਆਂ ਧਮਕੀਆਂ, ਬਾਹਰੋਂ ਫੋਨ ਆ ਰਹੇ ਨੇ ਜਾਂ ਹੋਰ ਥ੍ਰੈਟ ਕਾਲਾਂ, ਅਸੀਂ ਤਾਂ ਚਲੋ ਕਦੇ ਮੈਂ ਤਾਂ ਕੰਪਲੇਂਟ ਵੀ ਨਹੀਂ ਕਦੇ ਲਿਖਾਈ। ਸਾਡੇ ਜਦੋਂ ਵੀ ਕੋਈ ਹਿੰਦੂ ਭਰਾ ਮਾਰਿਆ ਜਾਂਦਾ, ਆਖਿਰ ਦੇ ਵਿੱਚ ਇੱਕੋ ਗੱਲ ਹੁੰਦੀ ਕਿ ਇਹ ਆਪਸੀ ਰੰਜਿਸ਼ ਕਾਰਨ ਮਾਰਿਆ ਗਿਆ। ਯਾਰ ਕਦੋਂ ਤੱਕ ਚੱਲੂਗਾ ਇਹ ਸਭ ਕੁਝ? ਕਿੱਥੇ ਨੇ ਸਾਡੇ ਡੀਜੀਪੀ ਸਾਹਿਬ? ਕਿਆ ਸੁੱਤੇ ਪਏ ਨੇ? ਕਿਆ ਸੀਐਮ ਸਾਹਿਬ ਸੁੱਤੇ ਪਏ ਨੇ ਸਾਡੇ? ਦਿਖਦਾ ਨਹੀਂ ਕੁਝ ਵੀ ਇਹਨਾਂ ਨੂੰ? ਸ਼ਿਵ ਸੈਨਾ ਕਿਸੇ ਮਾਮਾ ਦੇ ਪੁੱਤ ਨਹੀਂ ਹੈ, ਭੈਣ ਦੇ ਭਾਈ ਨਹੀਂ ਹੈ। ਸ਼ਿਵ ਸੈਨਾ ਕਿਹੜਾ ਘਰੋਂ ਵੱਡੇ ਕੱਢੇ ਵੱਡੇ ਹੋਏ ਨੇ ਕਿ ਪਿੱਛੇ ਇਹਦੇ ਕੋਈ ਹੈ ਨਹੀਂ ਹੈ। ਜੇ ਅਸੀਂ ਦੇਸ਼ ਹਿੱਤ ਲਈ ਕੰਮ ਕੰਮ ਕਰ ਰਹੇ ਹਾਂ, ਸਾਨੂੰ ਕੋਈ ਤਨਖਾਹ ਨਹੀਂ ਮਿਲਦੀ, ਅਸੀਂ ਫੇਰ ਵੀ ਕੰਮ ਕਰ ਰਹੇ ਹਾਂ। ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਬੋਲਦੇ ਹਾਂ ਕਿ ਸਾਡੀਆਂ ਆਹੀ ਗਲਤੀਆਂ ਨੇ। ਇਹ ਕੁੱਤੇ ਆਣ, ਕਿਤੋਂ ਵੀ ਅਸਲਾ ਲੈ ਕੇ ਸਾਡੇ ਭਰਾਵਾਂ ਨੂੰ ਮਾਰ ਕੇ ਚਲੇ ਜਾਣ। ਆਖਿਰ ਕਦ ਤੱਕ ਹੋਊਗਾ ਸੀਐਮ ਸਾਹਿਬ, ਤੁਸੀਂ ਦੱਸੋ? ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਵੋਟਾਂ ਪਾਈਆਂ ਸੀ ਕਿ ਇੱਕ ਚੰਗਾ ਸੀਐਮ ਆਊਗਾ, ਦੇਸ਼ ਲਈ, ਆਪਣੀ ਸਟੇਟ ਲਈ ਕੰਮ ਕਰੂੰਗਾ, ਜੋ ਜੋ ਗੁੰਡਾਗਰਦੀ ਫੈਲੀ ਹੋਈ ਹੈ ਇੱਥੇ ਉਹਨੂੰ ਖਤਮ ਕਰੇਗਾ। ਆਏ ਦਿਨਾਂ ਬਾਅਦ ਇਹ ਖਾਲਿਸਤਾਨੀ ਜਿਹੜੇ ਭਗੌੜੇ ਹੋਏ ਨੇ ਇੱਥੋਂ ਜ਼ਿੰਮੇਵਾਰੀਆਂ ਚੁੱਕ ਲੈਂਦੇ ਨੇ ਕਿ ਅਸੀਂ ਮਰਵਾਇਆ, ਅਸੀਂ ਕੀਤਾ। ਕਦ ਤੱਕ ਚੱਲੂਗਾ ਇਹ? ਕਿਉਂ ਨਹੀਂ ਹੈ ਜਿਹੜੇ ਕਤੀੜਾਂ ਜਿਹੜੀਆਂ ਬਾਹਰ ਬੈਠੀਆਂ ਨੇ, ਖਾਲਿਸਤਾਨ ਦੇ ਨਾਂ ਤੇ ਲੜਾ ਰਹੇ ਨੇ ਲੋਕਾਂ ਨੂੰ, ਉਹਨਾਂ ਨੂੰ ਕਿਉਂ ਨਹੀਂ ਫੜ ਕੇ ਇੰਡੀਆ ਲਿਆਂਦਾ ਜਾਂਦਾ? ਕਿਉਂ ਨਹੀਂ ਸਖਤ ਸਜ਼ਾਵਾਂ ਦਿੱਤੀਆਂ ਜਾਂਦੀਆਂ? ਜਿਹੜੇ ਜੇਲ੍ਹਾਂ ਦੇ ਵਿੱਚ ਫਾਂਸੀ ਦੀ ਸਜ਼ਾ ਜਿਹਨਾਂ ਨੂੰ ਹੋ ਚੁੱਕੀ ਹੈ, ਕਿਉਂ ਇਹਨਾਂ ਨੂੰ ਫਾਂਸੀ ਦਿੱਤੀ ਜਾਂਦੀ?
ਸੋਚਣ ਵਾਲੀਆਂ ਗੱਲਾਂ ਨੇ ਯਾਰ ਇਹ ਸਾਰੀਆਂ। ਸੋ ਮੈਂ ਬੇਨਤੀ ਕਰਦਾ ਮਾਨਯੋਗ ਸੀਐਮ ਸਾਹਿਬ ਨੂੰ, ਮਾਨਯੋਗ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਡੇ ਜਿਹੜੇ ਨੇ ਉਹਨਾਂ ਨੂੰ, ਕਿ ਸਾਡੇ ਜਿਹੜੇ ਸ਼ਿਵ ਸੈਨਿਕ ਭਰਾ ਨੇ ਜੋ ਬੇਖੌਫ ਹੋ ਕੇ ਦੇਸ਼ ਹਿੱਤ ਲਈ ਕੰਮ ਕਰ ਰਹੇ ਨੇ, ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ। ਸਾਡੇ ਜਿਹੜੇ ਭਰਾ ਹੈ ਉਹਨਾਂ ਨੂੰ ਆਏ ਦਿਨ ਮਾਰਿਆ ਜਾਂਦਾ, ਉਹਨਾਂ ਦੀ ਜਾਨ ਦੀ ਵੀ ਰਾਖੀ ਕਰੋ, ਉਹਨਾਂ ਦੇ ਵੀ ਪਰਿਵਾਰ ਨੇ। ਇਹੋ ਜਿਹੇ ਲੋਕ ਜਿਹੜੇ ਦੇਸ਼, ਇਹ ਲੋਕ ਜਿਹੜੇ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ ਹੁੰਦਾ, ਸਭ ਨੂੰ ਪਤਾ ਇਹਨਾਂ ਗੱਲਾਂ ਦਾ। ਇਹਨਾਂ ਦਾ ਇੱਕੋ ਕੰਮ ਹੁੰਦਾ, ਚੰਦ ਪੈਸਿਆਂ ਲਈ ਕਿਸੇ ਨੂੰ ਮਾਰਨਾ ਜਾਂ ਮਾਹੌਲ ਖਰਾਬ ਕਰਨਾ। ਪਿਛਲੇ ਲੰਮੇ ਸਮੇਂ ਤੋਂ ਮੈਨੂੰ ਕਿੰਨੇ ਥ੍ਰੈਟ ਆਏ ਨੇ, ਮਾ ਜਿਹੜੇ ਸਾਡੇ ਸੀਨੀਅਰ ਅਫਸਰਾਂ ਨੇ ਉਹਨਾਂ ਨੇ ਮੈਨੂੰ ਉਹ ਦੱਸਦੇ ਨੇ ਬੁਲਾ ਕੇ, ਪਰ ਫਿਰ ਵੀ ਸੁਰੱਖਿਆ ਜਿਹੜੀ ਹੈ ਉਹ ਕਿਉਂ ਨਹੀਂ ਯਕੀਨੀ ਬਣਾਈ ਜਾਂਦੀ ਸ਼ਿਵ ਸੈਨਿਕਾਂ ਦੀ? ਜਾਂ ਤੁਹਾਨੂੰ ਪਤਾ ਹੈ ਕਿ ਉਹ ਉਹ ਜਿਹੜਾ ਫਲਾਨਾ ਵਿਅਕਤੀ ਹੈ, ਕੋਈ ਵੀ ਸਾਡੇ ਸ਼ਿਵ ਸੈਨਿਕ ਨੇ ਜਿਹੜੇ ਐਕਟਿਵ ਨੇ ਜ਼ਿਆਦਾ, ਉਹਨਾਂ ਨੂੰ ਥ੍ਰੈਟਸ ਹੈਗੇ ਨੇ, ਕਿਉਂ ਨਹੀਂ ਉਹਨਾਂ ਦਾ ਧਿਆਨ ਰੱਖਿਆ ਜਾਂਦਾ? ਸੁੱਤੀ ਪਈ ਹੈ ਸਾਡੀ ਆਈਬੀ, ਸੁੱਤੀ ਪਈ ਹੈ ਸੀਆਈਡੀ, ਬਸ ਫੋਕੀਆਂ ਤਨਖਾਹਾਂ ਹੀ ਲੈਣ ਜੋਗੇ ਨੇ ਇਹ। ਸੋ ਮੇਰੀ ਬੇਨਤੀ ਹੈ, ਜਾਗੋ। ਪੰਜਾਬ ਦੇ ਵਿੱਚ ਆਏ ਆਪਸੀ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਜੋ ਅਸੀਂ ਕੰਮ ਕਰ ਰਹੇ ਹਾਂ, ਤੁਸੀਂ ਵੀ ਕਰੋ। ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਅਸੀਂ ਬੋਲਦੇ ਹਾਂ, ਤੁਸੀਂ ਤਾਂ ਬਹੁਤ ਕੁਝ ਕਰ ਸਕਦੇ ਹੋ। ਆਏ ਦਿਨਾਂ ਬਾਅਦ ਹਿੰਦੂ ਭਰਾ ਸਾਡਾ ਕੋਈ ਨਾ ਕੋਈ ਮਾਰਿਆ ਜਾਂਦਾ। ਕਿਆ ਅਸੀਂ ਹਿੰਦੂਤਵ ਦੀ ਗੱਲ ਕਰਦੇ ਹਾਂ, ਗਲਤ ਕਰਦੇ ਹਾਂ? ਆਪਸੀ ਭਾਈਚਾਰਕ ਸਾਂਝਾਂ ਦੀ ਗੱਲ ਕਰਦੇ ਹਾਂ, ਗਲਤ ਕਰਦੇ ਹਾਂ? ਮੈਂ ਬਾਰ-ਬਾਰ ਹੀ ਪੁੱਛਦਾ ਤੁਹਾਨੂੰ, ਕਿੰਨੇ ਭਰਾ ਅਸੀਂ ਖੋਹ ਲਏ ਨੇ ਆਪਣੇ? ਸਾਡੀ ਗਲਤੀ ਤਾਂ ਦੱਸੋ ਕੀ ਹੈ? ਕੁਝ ਸੋਚੋ। ਜੈ ਹਿੰਦ, ਵੰਦੇ ਮਾਤਰਮ।